ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਹਰ ਇੱਕ ਪਾਰਟੀ ਵੱਲੋਂ ਦਾਅਵੇਦਾਰੀ ਠੋਕੀ ਜਾ ਰਹੀ ਹੈ। ਆਮ ਆਦਮੀ ਪਾਰਟੀ 13-0 ਦੀ ਗੱਲ ਕਰ ਰਹੀ ਆ। ਕੱਲ ਹਾਲਾਂਕਿ ਰਸਮੀ ਤੌਰ ਤੇ ਚੋਣ ਪ੍ਰਚਾਰ ਦੀ ਜਿਹੜੀ ਕੰਪੇਨਿੰਗ ਸ਼ੁਰੂਆਤ ਕਰ ਦਿੱਤੀ ਗਈ ਹੈ। ਗੋਲਡੀ ਕੰਬੋਜ ਮੇਰੇ ਨਾਲ ਵਿਧਾਇਕ ਨੇ। 13-0 ਦੀ ਗੱਲ ਹੋ ਰਹੀ ਹੈ। ਗੋਲਡੀ ਜੀ, ਕੀ ਲੱਗਦਾ ਹੈ 13-0 ਦੇ ਵਿੱਚ ਐਤਕੀ ਜਦੋਂ ਆਧਾਰ ਦੀ ਗੱਲ ਹੁੰਦੀ ਹੈ ਜਾਂ ਐਤਕੀ ਜੋ ਵਿਰੋਧੀਆਂ ਟਾਕਰੇ ਦੀ ਗੱਲ ਹੁੰਦੀ ਹੈ, ਉਹ ਕਿਵੇਂ ਕਰੋਗੇ?
ਦੇਖੋ, ਬਿਲਕੁਲ ਜੇ ਪੰਜਾਬ ਦੇ ਲੋਕ 2 ਸਾਲਾਂ ਦੀ ਸਰਕਾਰ ਤੋਂ ਮੈਨੂੰ ਨਹੀਂ ਲੱਗਦਾ ਕੋਈ ਨਾਰਾਜ਼ ਹੋਊਗਾ, ਖੁਸ਼ ਨੇ, ਤਾਂ ਇਸ ਵਾਰੀ ਰਿਕਾਰਡ ਤੋੜ ਦੇਣਗੇ ਵੋਟ ਵਾਲਾ। ਵੋਟ ਰੋਜ਼-ਰੋਜ਼ ਨਹੀਂ ਮਿਲਦੀਆਂ, ਜਾਂ ਵਿਧਾਨ ਸਭਾ ਦੀ ਵੋਟ ਦੀ ਵੈਲਿਊ ਹੈ ਜਾਂ ਜਿਹੜੀ ਲੋਕ ਸਭਾ ਦੀ ਵੋਟ ਦੀ, ਕਿਉਂਕਿ ਇਹ ਉਹਨਾਂ ਨੇ ਫੈਸਲਾ ਕਰਨਾ ਆਵਦੀ ਸਰਕਾਰ ਦੀ ਪਿੱਠ ਥਪਥਪਾਉਣੀ ਹੈ ਜਾਂ ਫਿਰ ਉਹ ਝੂਠ ਦੇ ਪਲੰਦਿਆਂ ਦੇ ਨਾਲ ਰਹਿਣਾ। ਸੋ ਮੈਂ ਤਾਂ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਜੇ ਤੁਹਾਨੂੰ 2 ਸਾਲ ਦਾ ਕਾਰਜਕਾਲ ਮੁੱਖ ਮੰਤਰੀ ਸਾਹਿਬ ਦਾ, ਸਮੂਹ ਪਾਰਟੀ ਦਾ ਚੰਗਾ ਲੱਗਿਆ, ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਲੋਕਾਂ ਲਈ, ਗਰੀਬਾਂ ਲਈ, ਹਰ ਵਰਗ ਲਈ, ਕਿਸਾਨਾਂ ਲਈ ਸਪੈਸ਼ਲੀ ਜੇ ਕੰਮ ਚੰਗੇ ਕੀਤੇ ਆ, ਤਾਂ ਇਸ ਵਾਰੀ ਵੋਟ ਜ਼ਰੂਰ ਤੁਸੀਂ ਆਮ ਆਦਮੀ ਪਾਰਟੀ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਪਾਉਣਗੇ। ਔਰ 13-0 ਤਾਂ ਪੰਜਾਬ 'ਚ ਜ਼ਰੂਰ ਹੋਊਗਾ। ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹੀ ਸੀਟ ਹੈ ਜਿੱਥੇ ਸਾਨੂੰ ਕੋਈ ਡਾਊਟ ਲੱਗਦਾ। ਸੋ ਉਮੀਦ ਹੈ ਵੀ 13-0 ਬਿਲਕੁਲ ਹੋਊ।
ਡਾਊਟ ਦੀ ਗੱਲ ਤੁਸੀਂ ਕਰ ਰਹੇ ਹੋ, ਕੋਈ ਇਹੋ ਜਿਹੀ ਸੀਟ ਤੇ ਡਾਊਟ ਲੱਗਦਾ, ਪਰ ਤੁਹਾਡੇ ਵਿਰੋਧੀ ਕਹਿੰਦੇ ਨੇ ਤੁਸੀਂ ਝੂਠ ਦੇ ਪਲੰਦੇ ਤੁਸੀਂ ਵੱਧ ਤੋਲਦੇ ਹੋ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਕੰਮ ਜ਼ਮੀਨ ਤੇ ਨਹੀਂ ਸਿਰਫ ਪ੍ਰਚਾਰ ਤੇ ਕਰਦੇ।
ਨਹੀਂ, 600 ਯੂਨਿਟ ਜ਼ਮੀਨ ਤੇ ਨਹੀਂ ਹੋਇਆ ਤਾਂ ਦੱਸ ਦਿਓ, ਟੇਲਾਂ ਤੇ ਪਾਣੀ ਨਹੀਂ ਆਇਆ ਤਾਂ ਉਹ ਦੱਸ ਦਿਓ, ਨਹਿਰਾਂ ਦਾ ਨਵੀਂਕਰਨ ਨਹੀਂ ਹੋਈ ਜਾਂਦਾ ਤਾਂ ਉਹ ਦੱਸ ਦਿਓ। ਹਾਂ, ਇਹਨਾਂ ਦੀ ਜਿਹੜੀ ਪੈਨਸ਼ਨ ਸੀ ਉਹ ਕੱਟੀਆਂ ਗਈਆਂ, ਹਾਂ ਉਹ ਕੰਮ ਬਹੁਤ ਚੰਗਾ, ਇਹਨਾਂ ਲਈ ਚੰਗਾ ਨਹੀਂ ਹੈ ਪਰ ਪੰਜਾਬ ਦੇ ਲੋਕਾਂ ਲਈ ਬਹੁਤ ਚੰਗਾ ਹੈ। ਜੇ ਪੰਜਾਬ ਦੇ ਲੋਕਾਂ ਦਾ ਪੈਸਾ ਠੀਕ ਹੋਣ ਲੱਗ ਜਗ੍ਹਾ ਲੱਗਣ ਲੱਗ ਗਿਆ, ਉਹਦੇ ਤੋਂ ਵੀ ਇਹਨਾਂ ਨੂੰ ਤਕਲੀਫ ਹੈ। ਇਹਨਾਂ ਨੂੰ ਫੜ ਫੜ ਕੇ ਅੰਦਰ ਦੇ ਦਿੱਤਾ, ਉਹ ਤਾਂ ਨੈਚੁਰਲੀ ਤਕਲੀਫ ਹੋਣੀ ਹੈ। ਸੋ ਪੰਜਾਬ ਦੇ ਲੋਕਾਂ ਲਈ ਤਾਂ ਹਰ ਕੰਮ ਹੋ ਰਿਹਾ। ਜੇ ਇਹਨਾਂ ਨੂੰ ਸਮਝ ਹਾਲੇ ਆਉਣੀ ਨਹੀਂ ਗੀ, ਕਿਉਂਕਿ ਇਹਨਾਂ ਤੋਂ ਹੋਇਆ ਹੀ ਕੁਛ ਨਹੀਂ। ਸਿਰਫ ਇਹ ਆਉਂਦੇ ਸੀ, ਨਾ ਕਿਸੇ ਨੂੰ ਮਿਲਦੇ ਸੀ, ਨਾ ਗੱਲਬਾਤ ਸੁਣਦੇ ਸੀ। ਇਹ ਆਵਦੇ ਮੁੱਖ ਮੰਤਰੀ ਨੂੰ ਮਿਲਣ ਤੇ ਤਰਸਦੇ ਰਹਿੰਦੇ ਸੀ, ਤੇ ਇੱਥੇ ਤੁਸੀਂ ਵੇਖ ਲਓ ਪੰਜਾਬ ਦੇ ਮੁੱਖ ਮੰਤਰੀ ਹਰ ਬੰਦੇ ਨੂੰ ਮਿਲ ਕੇ ਜਾਂਦੇ। ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ ਵੀ ਸਾਡਾ ਮੁੱਖ ਮੰਤਰੀ ਵੀ ਸਾਡੇ ਵਰਗਾ ਹੀ ਹੋਵੇ। ਸੋ ਉਹਨਾਂ ਨੇ ਜ਼ਮੀਨ ਤੋਂ ਅਸਮਾਨ ਤੇ ਬਿਠਾਤਾ, ਪਰ ਆਪਦੀ ਔਕਾਤ 'ਚ ਰਹਿ ਕੇ ਫਿਰ ਵੀ ਪੰਜਾਬ ਦੇ ਲੋਕਾਂ ਲਈ ਉਹ ਕੰਮ ਹੋ ਰਹੇ ਜਿਹੜੇ ਕਦੇ ਹੋਏ ਨਹੀਂ ਸੀ।
ਕਹਿੰਦੇ ਪਾਰਟੀ ਐਤਕੀ ਵੱਡੇ ਚਿਹਰਿਆਂ ਤੇ, ਯਾਨੀ ਕਿ ਪਾਰਟੀ ਦੇ ਹੀ ਵੱਡੇ ਚਿਹਰਿਆਂ ਤੇ, ਚਾਹੇ ਕੋਈ ਮੰਤਰੀ ਹੈ ਚਾਹੇ ਵਿਧਾਇਕ ਆ, ਉਹਨਾਂ ਦੇ ਦਾਅ ਖੇਡੂਗੀ ਲੋਕ ਸਭਾ 'ਚ। ਤੁਸੀਂ ਵੀ ਬਹੁਤ ਵੱਡਾ ਚਿਹਰਾ ਹੋ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਹਰਾਇਆ ਸੀ ਤੁਸੀਂ, ਡਿਪਟੀ ਸੀਐਮ ਨੂੰ ਅਕਾਲੀਆਂ ਦੇ ਗੜ੍ਹ ਦੇ ਵਿੱਚੋਂ ਹਰਾਇਆ ਆ। ਤਾਂ ਫਿਰੋਜ਼ਪੁਰ ਤੋਂ ਕੋਈ ਦਿਸ਼ਾ ਨਿਰਦੇਸ਼ ਗੋਲਡੀ ਕੰਬੋਜ ਲਈ ਆਏ ਨੇ ਤੱਕ?
ਇਹ ਦੇਖੋ, ਪਾਰਟੀ ਨੇ ਬਹੁਤ ਕੁਝ ਵੇਖਣਾ ਹੁੰਦਾ। ਪਾਰਟੀ ਜਿਹਨੂੰ ਟਿਕਟ ਦੇਊਗੀ, ਅਗਲਾ ਹਰ ਬੰਦਾ ਇਮਾਨਦਾਰੀ ਨਾਲ ਇਲੈਕਸ਼ਨ ਲੜੂਗਾ। ਔਰ ਸ਼ਾਇਦ ਇਹ ਪਹਿਲਾ ਇਲੈਕਸ਼ਨ ਹੋਊਗਾ ਜਿਹੜਾ ਦੂਜਾ ਇਲੈਕਸ਼ਨ ਹੋਊਗਾ 22 ਤੋਂ ਬਾਅਦ, ਜਿਹੜਾ ਬਿਨਾਂ ਪੈਸਿਆਂ ਤੋਂ ਲੋਕ, ਬਿਨਾਂ ਧੱਕੇਸ਼ਾਹੀ ਤੋਂ ਤੇ ਇਮਾਨਦਾਰੀ ਨਾਲ ਲੋਕ ਆਪਦੀ ਵੋਟ ਦਾ ਇਸਤੇਮਾਲ ਕਰਨਗੇ, ਕਿਉਂਕਿ ਪਹਿਲਾਂ ਤਾਂ ਲੋਕ ਗੁੰਮਰਾਹ ਹੀ ਹੁੰਦੇ ਰਹੇ ਆ।
ਜੀ ਜੀ
ਸੋ ਮੈਂ ਫਿਰ ਉਹੀ ਗੱਲ ਹੈ, ਇੱਕ ਸਿਰਫ ਮੁੱਦਾ ਸਾਡਾ 1000 ਰੁਪਏ ਦਾ ਜਿਹੜੀ ਸਾਡੀ ਗਰੰਟੀ ਪੈਂਡਿੰਗ ਹੈ। ਬਾਕੀ ਮੈਨੂੰ ਦੱਸ ਦਿਓ ਕਿਹੜੀ ਗਰੰਟੀ ਜਿਹੜੀ ਸਰਕਾਰ ਨੇ ਪੂਰੀ ਨਹੀਂ ਕੀਤੀ।
ਠੀਕ ਹੈ।
ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਵੀ ਆਪਦੀ ਸਰਕਾਰ ਦੇ ਹੌਸਲੇ ਬੁਲੰਦ ਕਰਨ ਵਾਸਤੇ, ਆਪਦੇ ਮੁੱਖ ਮੰਤਰੀ ਨੂੰ ਪਿਆਰ ਤਾਂ ਤੁਸੀਂ ਬਹੁਤ ਕਰਦੇ ਹੋ, ਉਹਨਾਂ ਦੇ ਹੌਸਲਾ ਤੇ ਹਿੰਮਤ ਵਧਾਉਣ ਵਾਸਤੇ ਇੱਕ ਵੋਟ ਹੋਰ ਤੁਸੀਂ ਝਾੜੂ ਨੂੰ ਪਾ ਦਿਓ। 3 ਸਾਲ ਜੇ ਚੰਗਾ ਹੋਰ ਕੰਮ ਕਰੀਏ ਤਾਂ ਸਾਨੂੰ 27 ਵੋਟ ਪਾ ਦਿਓ ਜੀ।
ਪਰ ਗੋਲਡੀ, ਜਿਸ ਤਰੀਕੇ ਦੇ ਨਾਲ ਅਕਾਲੀਆਂ ਦਾ ਗੜ੍ਹ ਫਿਰੋਜ਼ਪੁਰ ਹੈ, ਪਿਛਲੇ 90 91 ਦੇ ਇਲੈਕਸ਼ਨ ਤੋਂ ਲਗਾਤਾਰ ਫਿਰੋਜ਼ਪੁਰ ਤੇ ਇੱਥੇ ਕਬਜ਼ਾ ਅਕਾਲੀਆਂ ਦਾ ਰਿਹਾ ਆ। ਐਤਕੀ ਤੁਹਾਡੀ ਕੀ ਤਿਆਰੀ ਹੈ? ਜੇਕਰ ਪਾਰਟੀ ਤੁਹਾਡੀ ਜ਼ਿੰਮੇਵਾਰੀ ਲਾਉਂਦੀ ਹੈ ਜਾਂ ਕਿਸੇ ਦੀ ਵੀ ਲਾਉਂਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਉਹ ਗੜ੍ਹ ਛਡਾਉਂਗੇ?
ਵੇਖੋ, ਅਕਾਲੀ ਦਲ ਕੋਲ ਤਾਂ ਕੋਈ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ 2 ਲੱਖ ਤੇ ਸੁਖਬੀਰ ਬਾਦਲ ਜਿੱਤ ਕੇ ਗਏ ਸੀ 2019 ਚ।
ਠੀਕ ਹੈ, ਠੀਕ ਹੈ।
ਸੋ ਮੈਂ ਚਾਹੁੰਦਾ ਇੱਕ ਵਾਰੀ ਹੋਰ ਆ ਜੇ ਤੇ ਐਤਕੀ ਤੁਹਾਨੂੰ ਵੀ ਪਤਾ ਲੱਗ ਜਾਊ ਵੀ ਅਕਾਲੀ ਦਲ ਦਾ ਗੜ੍ਹ ਰਿਹਾ ਕਿ ਨਹੀਂ ਰਿਹਾ। ਜੇ 2 ਲੱਖ 2 ਲੱਖ ਤੇ ਜਿੱਤੇ ਸੀ, 2 ਲੱਖ ਤੇ ਹਾਰ ਕੇ ਜਾਣਗੇ, ਯਾਦ ਰੱਖਿਓ, ਹਾਲਾਤ ਆ ਹੈ ਗਰਾਊਂਡ ਰਿਐਲਿਟੀ 'ਚ।
ਤੁਸੀਂ ਕਹਿ ਰਹੇ ਹੋ ਵੀ ਸੁਖਬੀਰ ਬਾਦਲ ਐਤਕੀ ਹਾਰਨਗੇ ਜੇ ਆਉਂਦੇ? ਫਿਰੋਜ਼ਪੁਰ ਤਾਂ ਕਹਿੰਦੇ ਸਾਡੀ ਪੱਕੀ ਸੀਟ ਹੈ ਹਮੇਸ਼ਾ।
ਹਾਂ, ਪੱਕੀ ਤਾਂ ਮੈਂ ਤਾਂ ਕਹਿ ਰਿਹਾ, ਫਿਰ ਚੁੱਪ ਕਰਕੇ ਲੜਨਾ ਚਾਹੀਦਾ। ਫਿਰ ਐਮਐਲਏ ਬਣਨ ਦੀ ਲੋੜ ਹੀ ਕੀ ਸੀ?
ਠੀਕ ਹੈ।
ਜੇ ਤੁਹਾਡੇ ਕੋਲ ਐਮਪੀ ਐਡਾ ਤਕੜਾ ਸੀ, ਬੱਬਰ ਸ਼ੇਰ ਸੀ, ਤੁਸੀਂ ਆਵਦੇ ਆਪ ਨੂੰ ਕਹਿੰਦੇ ਸੀ, ਤਾਂ ਉਹਨੂੰ ਇੱਕ ਵਾਰੀ ਹੋਰ ਲੜਾ ਲਓ, ਐਤਕੀ ਚਾਵਲ ਚਿੱਟੇ ਹੋ ਜਾਣਗੇ। ਕੀ ਹਾਲਾਤ ਬਣਦੇ?
ਕੀ ਲੱਗਦਾ ਚਾਂਸਸ ਹੈਗੇ ਨੇ? ਕਿਆਸਰਾਈਆਂ ਕਈ ਤਰ੍ਹਾਂ ਦੀਆਂ ਚੱਲ ਰਹੀਆਂ, ਕਹਿੰਦੇ ਬੜਾ ਵੱਡਾ ਫੇਰ ਬਦਲ ਅਕਾਲੀ ਦਲ ਦੇ ਵਿੱਚ ਬਠਿੰਡਾ ਫਿਰੋਜ਼ਪੁਰ ਨੂੰ ਲੈ ਕੇ ਆਉਣਾ।
ਹਾਂ, ਜਿਵੇਂ ਤੁਹਾਨੂੰ ਲੱਗਦਾ ਸਾਨੂੰ ਵੀ ਲੱਗਦਾ, ਕੋਈ ਕਹਿੰਦੇ ਕਮਾਊ ਪੁੱਤਰ ਆ ਰਿਹਾ ਵੱਖਰਾ ਇਹਨਾਂ ਕੋਲ।
ਹਾਂ, ਠੀਕ ਹੈ।
ਸੋ ਹੁਣ ਜਿਹੜੇ ਜਾਖੜ ਸਾਹਿਬ ਨਵੀਂ ਵੱਡੀਆਂ ਵੱਡੀ ਗੱਲਾਂ ਕਰਦੇ ਸੀ, ਮੈਂ ਤਾਂ ਹੈਰਾਨ ਆ ਯਾਰ, ਤੁਹਾਡਾ ਦੀਨਮਾਨ ਹੀ ਹੈ ਨਹੀਂ ਕੋਈ ਯਾਰ, ਕਮਾਲ ਹੋਈ ਪਈ ਯਾਰ। ਵੱਡੇ 50 100 ਸਾਲ ਤੁਸੀਂ ਕੀ ਕਰਦੇ ਰਹੇ ਹੋ ਯਾਰ? ਇੱਕ ਦੂਜੇ ਨੂੰ ਗਾਲਾਂ ਕੱਢ ਕੇ ਕੀ ਕੁਛ ਨਹੀਂ ਤੁਸੀਂ ਕਰਿਆ, ਬਾਹਾਂ ਚੱਕ ਚੱਕ ਐ ਕਰਦੇ ਸੀ ਜਾਖੜ ਸਾਹਿਬ। ਉਹ ਜਾਖੜ ਸਾਹਿਬ ਪਰਸੋਂ ਚੌਥੇ ਸੋਹਲੇ ਗਾਈ ਜਾਂਦਾ ਸੀ, ਯਾਰ ਕੁਛ ਤਾਂ ਜ਼ਮੀਰ ਰੱਖ ਲਓ, ਕਿਤੇ ਦਾ ਸਟੈਂਡ ਰੱਖ ਲਓ, ਹਾਲੇ ਤਾਂ ਸਮਝੌਤਾ ਹੋਇਆ ਨਹੀਂ, ਪਹਿਲੇ ਹੀ ਤੁਸੀਂ ਖਿਚੜੋ ਖਿਚੜੀ ਹੋਏ ਫਿਰਦੇ ਹੋ।
ਲੋਕ ਕਬੂਲ ਕਰਨਗੇ? ਪਹਿਲਾਂ ਵੀ ਤਾਂ ਇਕੱਠੇ ਹੋ ਕੇ ਲੜਦੇ ਰਹੇ, 9 ਮਾਸ ਦਾ ਰਿਸ਼ਤਾ।
ਲੋਕ ਤਾਂ ਉਡੀਕਦੇ ਐ, ਲੋਕ ਤਾਂ ਇਹਨਾਂ ਨੂੰ ਸਿਰਫ ਉਡੀਕਦੇ ਆ ਵੀ ਇੱਕ ਵਾਰੀ ਮੈਦਾਨ ਚ ਆਓ, ਫਿਰ ਤੁਹਾਨੂੰ ਪੁੱਛਦੇ ਆ ਵੀ ਤੂੰ ਸਾਨੂੰ ਕਿਵੇਂ ਬੇਵਕੂਫ ਬਣਾਇਆ, ਕੀ ਸਾਡੇ ਹਾਲਾਤ ਕਰੇ।
ਠੀਕ ਹੈ। ਸੋ ਲੋਕ ਉਡੀਕ ਰਹੇ ਨੇ ਕਿ ਮੈਦਾਨ ਚ ਆਓ ਤੇ ਮੈਦਾਨ ਦੇ ਵਿੱਚ ਹੁਣ ਦੇਖਣਾ ਇਹ ਹੈ ਕਿ ਜਦੋਂ ਸਾਰੇ ਉਮੀਦਵਾਰ ਨਿੱਤਰਨਗੇ, ਉਤਰਨਗੇ ਤਾਂ ਸਥਿਤੀ ਕੀ ਬਣਦੀ ਹੈ ਤੇ ਉਹਦਾ ਨਤੀਜਾ ਕੀ ਨਿਕਲੇਗਾ। ਮੈਂ ਸਰਖਾਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ, Rozana Spokesman, ਚੰਡੀਗੜ੍ਹ।